ਹਾਂਜੀ, ਰਿਤੂ ਕਲੌਥ ਹਾਊਸ ਅੱਜ ਫੇਰ ਤੁਹਾਡੇ ਲਈ ਨਵੇਂ-ਨਵੇਂ ਆਰਟੀਕਲਸ ਲੈ ਕੇ ਆਏ ਹਾਂ ਅਸੀਂ। ਅੱਜ ਪੂਰੇ ਆਰਟੀਕਲ ਬਹੁਤ ਹੀ ਅੱਛੀ ਰੇਂਜ ਦੇ ਵਿੱਚ ਰਹਿਣਗੇ ਤੇ ਸਾਰੇ ਹੀ ਆਰਟੀਕਲ ਪੂਰੇ ਸੁਪਰ ਡੁਪਰ ਰਹਿਣਗੇ ਤੇ ਰੇਂਜ ਇਹਨਾਂ ਦੀ ਬੜੀ ਮਿੱਠੀ ਜਿਹੀ ਹੋਊਗੀ, ਸਿਰਫ 550 ਤੋਂ ਲੈ ਕੇ 980 ਦੇ ਵਿੱਚ ਵਿੱਚ ਜਿਹੜੀ ਆ ਰੇਂਜ ਰਹਿਣ ਵਾਲੀ ਆ। ਤੇ ਸੂਟਾਂ ਦੀ ਜਿਹੜੀ ਕਲੈਕਸ਼ਨ ਹੋਊਗੀ, ਉਹ ਵੀ ਬਹੁਤ ਹੀ ਜ਼ਿਆਦਾ ਵਧੀਆ ਹੋਊਗੀ। ਚਲੋ ਸਟਾਰਟਿੰਗ ਕਰਦੇ ਹਾਂ। ਫਸਟ ਆਰਟੀਕਲ ਹੈ ਸਾਡਾ ਪਿੰਕ ਕਲਰ, ਫੈਬਰਿਕ ਰਹੂਗਾ ਜੀ ਇਸ ਦਾ ਮਸਲੀਨ ਕਾਟਨ ਫੈਬਰਿਕ। ਬਹੁਤ ਹੀ ਅੱਛਾ ਵਰਕ ਹੋਇਆ ਹੋਇਆ ਹੈ, ਦੇਖੋ ਪੱਲੇ ਤੇ ਥ੍ਰੈਡ ਵਰਕ ਹੋਇਆ ਹੋਇਆ ਪੂਰਾ, ਨੈਕ ਲਾਈਨ ਤੇ ਪੂਰਾ ਮਿਰਰ ਵਰਕ ਹੋਇਆ ਹੋਇਆ ਤੇ ਦੁਪੱਟੇ ਤੇ ਰਹੂਗਾ ਇਹਦਾ ਬਲੌਕ ਪ੍ਰਿੰਟ ਤੇ ਨਾਲ ਰਹੂਗੀ ਲੈਸ ਵਰਕ। ਬਹੁਤ ਹੀ ਪਿਆਰਾ ਸੂਟ ਹੈ ਤੇ ਪ੍ਰਾਈਸ ਇਹਦਾ ਸਿਰਫ 550, ਸਿਰਫ 550 ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਆਰਟੀਕਲ ਮਿਲੂਗਾ। ਅਗਰ ਕਿਸੇ ਨੇ ਆਨਲਾਈਨ ਸ਼ਿਪਿੰਗ ਕਰਵਾਉਣੀ ਹੈ ਤਾਂ ਤੁਸੀਂ ਕਰਵਾ ਸਕਦੇ ਹੋ। ਕਲਰ ਮਿਲਣਗੇ ਇਹਦੇ ਵਿੱਚ ਚਾਰ, ਫਰੋਜ਼ੀ, ਲੈਮਨ, ਬਾਵਾ ਕਲਰ ਤੇ ਪਿੰਕ ਕਲਰ। ਰੇਟ ਹੈ ਇਸ ਦਾ ਸਿਰਫ ਤੇ ਸਿਰਫ 550। ਵਰਲਡ ਵਾਈਡ ਸ਼ਿਪਿੰਗ ਹੈ ਜੀ, ਤੁਸੀਂ ਕਿਤੇ ਵੀ ਇਹਨੂੰ ਮੰਗਵਾ ਸਕਦੇ ਹੋ ਤੇ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ। ਸਾਡਾ ਐਡਰੈਸ ਹੈ Ritudihati, ਮੇਨ ਚੌਂਕ, Khanna road, Samrala. Next article. Next article ਬਹੁਤ ਹੀ ਵਧੀਆ, ਪੂਰੀ ਪਾਰਟੀ ਵੇਅਰ ਜਿਹੜੀ ਹੈ, ਪਾਰਟੀ ਵੇਅਰ ਲੁੱਕ ਦਾ ਸੂਟ ਹੈ ਇਹ, ਬਹੁਤ ਹੀ ਵਧੀਆ। ਇਹ ਵੀ ਆਰਟੀਕਲ ਬਹੁਤ ਹੀ ਟ੍ਰੈਂਡਿੰਗ 'ਚ ਹੈ ਤੇ ਇਹਦਾ ਪ੍ਰਾਈਸ ਵੀ ਬਹੁਤ ਹੀ ਅੱਛਾ, ਬਹੁਤ ਹੀ ਅੱਛਾ ਪ੍ਰਾਈਸ। ਸ਼ਿਮਰ ਦਾ ਸੂਟ ਰਹੂਗਾ ਜੀ, ਸ਼ਿਮਰ ਦਾ ਸੂਟ, ਬਹੁਤ ਹੀ ਵਧੀਆ ਸ਼ਿਮਰ ਦਾ ਸੂਟ। ਵਰਕ ਦੇਖੋ ਇਸ ਦਾ ਕਿੰਨਾ ਅੱਛਾ ਹੋਇਆ ਹੋਇਆ, ਬਹੁਤ ਹੀ ਅੱਛਾ ਵਰਕ ਹੋਇਆ ਹੋਇਆ। ਨਾਲ ਦੁਪੱਟਾ ਰਹੂਗਾ ਇਹਦਾ ਸ਼ਿਫੋਨ ਦਾ, ਸ਼ਿਫੋਨ ਦਾ ਦੁਪੱਟਾ, ਲੈਸ ਵਰਕ ਹੋਇਆ ਹੋਇਆ ਪੂਰਾ। ਪ੍ਰਾਈਸ ਹੈ ਜੀ ਇਸ ਦਾ ਸਿਰਫ 600, ਪ੍ਰਾਈਸ ਰਹੂਗਾ ਇਹਦਾ ਸਿਰਫ 600 ਤੇ ਵਰਕ ਬਹੁਤ ਹੀ ਅੱਛਾ ਹੋਇਆ ਹੋਇਆ ਔਰ ਬਣੇਗਾ ਇਹ। ਬਹੁਤ ਹੀ ਵਧੀਆ ਆਰਟੀਕਲ ਹੈ, ਬਹੁਤ ਹੀ ਯੂਨੀਕ ਕਲਰ ਨੇ ਇਸ ਦੇ ਵਿੱਚ। Next colour purple colour, yellow colour, ਬਹੁਤ ਹੀ ਅੱਛਾ ਚੈਰੀ ਸ਼ੇਡ। ਇਸ ਦੇ ਕਲਰ ਵੀ ਸਾਰੇ ਬਹੁਤ ਹੀ ਵਧੀਆ ਨੇ ਤੇ ਪ੍ਰਾਈਸ ਹੈ ਇਹਦਾ ਸਿਰਫ ਤੇ ਸਿਰਫ 600। 600 ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ। ਬਹੁਤ ਹੀ ਅੱਛਾ ਆਰਟੀਕਲ ਹੈ ਤੇ ਤੁਸੀਂ ਇਹਨੂੰ ਛੇਤੀ ਤੋਂ ਛੇਤੀ ਬੁੱਕ ਕਰਵਾਓ ਤੇ ਸ਼ਾਪ ਤੇ ਆ ਕੇ ਵੀ ਤੁਸੀਂ ਇਹਨੂੰ ਖਰੀਦ ਸਕਦੇ ਹੋ। ਸਕਰੀਨਸ਼ਾਟ ਖਿੱਚ ਕੇ ਲਿਆਓ, ਜਿੱਦਾਂ ਮਰਜ਼ੀ ਵੀ ਤੁਸੀਂ ਇਹਨੂੰ ਈਜ਼ੀਲੀ ਬਾਏ ਕਰ ਸਕਦੇ ਹੋ। Next article.
ਇਹ ਵੀ ਬਹੁਤ ਹੀ ਅੱਛਾ ਸੂਟ ਹੈ, ਦੇਖੋ ਕਿੰਨਾ ਅੱਛਾ ਵਰਕ ਹੋਇਆ ਹੋਇਆ ਇਹਦਾ। ਇਸ ਦੇ ਨਾਲ ਵੀ ਜਿਹੜਾ ਦੁਪੱਟਾ ਹੈ, ਉਹ ਰਹੂਗਾ ਸ਼ਿਫੋਨ ਦਾ। ਨੈਕ ਲਾਈਨ ਬਹੁਤ ਹੀ ਅੱਛੀ ਬਣੀ ਹੋਈ ਹੈ। ਸਟੱਫ ਇਸ ਦਾ ਹੈਗਾ ਸ਼ਿਮਰ, ਸ਼ਿਮਰ ਦੇ ਵਿੱਚ ਰਹੂਗਾ ਇਹ ਸੂਟ। ਪਲਾਜ਼ੋ ਸੂਟ ਬਣੇਗਾ ਜੀ, ਬਹੁਤ ਹੀ ਵਧੀਆ। ਪੱਲੇ ਇਸ ਤਰ੍ਹਾਂ ਬਣਿਆ ਹੋਇਆ ਇਹਦਾ ਪੱਲਾ, ਸ਼ਿਫੋਨ ਦਾ ਦੁਪੱਟਾ ਨਾਲ, 650 ਪ੍ਰਾਈਸ। ਇਸ ਦੇ ਵਿੱਚ ਵੀ ਕਲਰ ਦਿਖਾਓ। ਓਨਲੀ 650 ਵਿੱਚ ਤੁਹਾਨੂੰ ਇਹ ਇਸ ਤਰ੍ਹਾਂ ਦਾ ਆਰਟੀਕਲ ਮਿਲੂਗਾ। ਬਹੁਤ ਹੀ ਵਧੀਆ ਕਲਰ ਹੈ ਜੀ ਇਸ ਦੇ ਵਿੱਚ, ਗ੍ਰੇ, ਪੀਚ ਔਰ ਲੈਮਨ। ਬਹੁਤ ਹੀ ਅੱਛਾ ਸੂਟ ਹੈ, 650 ਪ੍ਰਾਈਸ, 650 ਪ੍ਰਾਈਸ। ਬਹੁਤ ਹੀ ਅੱਛਾ ਆਰਟੀਕਲ, ਛੇਤੀ ਤੋਂ ਛੇਤੀ ਬੁਕਿੰਗ ਕਰਵਾਓ ਇਹਦੀ। ਨੈਕਸਟ ਆਰਟੀਕਲ, ਨੈਕਸਟ ਫੈਬਰਿਕ ਹੈ ਜੀ ਜਾਰਜਟ। ਜਾਰਜਟ ਦਾ ਬਹੁਤ ਹੀ ਅੱਛਾ ਸੂਟ, ਬਹੁਤ ਹੀ ਵਧੀਆ। ਥੋੜਾ ਉੱਪਰ ਕਰੋ। ਬਹੁਤ ਹੀ ਵਧੀਆ ਜਾਰਜਟ ਦਾ ਫੈਬਰਿਕ ਹੈ ਜੀ ਇਸ ਦਾ। ਪੱਲੇ ਤੇ ਇਸ ਤਰ੍ਹਾਂ ਕੱਟ ਵਰਕ ਹੋਇਆ ਹੋਇਆ ਹੈ, ਲੈਸ ਵਰਕ ਹੋਇਆ ਹੋਇਆ ਹੈ, ਪੂਰਾ ਪ੍ਰਿੰਟਡ ਸੂਟ ਹੈ ਤੇ ਦੁਪੱਟਾ ਵੀ ਬਹੁਤ ਵਧੀਆ। ਦੇਖੋ, ਦੁਪੱਟੇ ਤੇ ਇਸ ਤਰ੍ਹਾਂ ਦੋਨੋਂ ਸਾਈਡ ਪੱਲਿਆਂ ਤੇ ਪੱਟੀ ਲੱਗੀ ਹੋਈ ਆ। ਦੁਪੱਟਾ ਹੈ ਜੀ ਇਹਦਾ ਕੋਟੇ ਦਾ, ਕੋਟੇ ਦਾ ਦੁਪੱਟਾ ਹੈ, ਬਹੁਤ ਵਧੀਆ ਤੇ ਪ੍ਰਾਈਸ ਸਿਰਫ 650। 650 ਦੀ ਰੇਂਜ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਆਰਟੀਕਲ ਮਿਲੂਗਾ ਸਿਰਫ ਤੇ ਸਿਰਫ Ritudihati। ਕਲਰ ਸ਼ੋ ਕਰ ਦਿਓ ਇਹਦੇ। ਬਹੁਤ ਹੀ ਯੂਨੀਕ ਕਨਸੈਪਟ ਹੈ ਵੀ, ਬਹੁਤ ਹੀ ਜਿਵੇਂ ਤੁਸੀਂ ਕੋਈ ਕਾਲਜ ਵਗੈਰਾ ਜਾਂਦਾ, ਆਫਿਸ, ਡੇਲੀ ਵੀਅਰ ਲਈ ਤੁਸੀਂ ਜਿੱਦਾਂ ਮਰਜ਼ੀ ਇਹਨੂੰ ਯੂਜ਼ ਕਰੋ। ਬਹੁਤ ਹੀ ਵਧੀਆ ਫੈਬਰਿਕ ਹੈ ਤੇ ਪ੍ਰਾਈਸ ਵੀ ਬਹੁਤ ਹੀ ਵਧੀਆ। ਇੱਕ ਮਹਿਰੂਨ ਕਲਰ, ਬਾਵਾ ਕਲਰ, ਗ੍ਰੇ ਕਲਰ ਤੇ ਵਾਈਟ ਕਲਰ। ਬਹੁਤ ਹੀ ਵਧੀਆ ਸੂਟ ਹੈ ਜੀ, ਬਹੁਤ ਹੀ ਅੱਛਾ ਆਰਟੀਕਲ। ਨੈਕਸਟ ਆਰਟੀਕਲ, ਨੈਕਸਟ ਆਰਟੀਕਲ ਬਹੁਤ ਹੀ ਅੱਛਾ ਫੈਬਰਿਕ ਹੈ ਜੀ ਇਸ ਦਾ, ਕਾਟਨ, ਕਾਟਨ ਫੈਬਰਿਕ ਦੇ ਵਿੱਚ ਸੂਟ ਹੈ। ਦੇਖੋ, ਪੂਰਾ ਬਲੌਕ ਪ੍ਰਿੰਟ ਹੋਇਆ ਹੋਇਆ, ਬਾਜੂ ਤੇ ਵੀ ਇਸ ਤਰ੍ਹਾਂ ਬਲੌਕ ਪ੍ਰਿੰਟ ਹੋਇਆ ਹੋਇਆ, ਬਹੁਤ ਹੀ ਵਧੀਆ ਸੂਟ ਹੈ। ਦੇਖੋ, ਦੁਪੱਟਾ ਵੀ ਇਸ ਦਾ ਪੂਰਾ ਬਲੌਕ ਪੇਂਟਿੰਗ ਦਾ ਰਹੂਗਾ ਤੇ ਪ੍ਰਾਈਸ ਬਹੁਤ ਹੀ ਵਧੀਆ, ਪ੍ਰਾਈਸ ਸਿਰਫ ਤੇ ਸਿਰਫ 590। ਥ੍ਰੈਡ ਵਰਕ ਵੀ ਹੋਇਆ ਹੋਇਆ ਇਸ ਤਰ੍ਹਾਂ, ਸਿਰਫ ਤੇ ਸਿਰਫ 590 ਦੀ ਰੇਂਜ ਵਿੱਚ ਇਸ ਤਰ੍ਹਾਂ ਦਾ ਸੂਟ ਤੁਹਾਨੂੰ ਮਿਲੂਗਾ। Colour pink colour, sky blue colour ਤੇ ਪਰਪਲ ਸ਼ੇਡ। ਬਹੁਤ ਹੀ ਵਧੀਆ ਕਲਰ ਹੈ, ਬਹੁਤ ਹੀ ਵਧੀਆ ਕਨਸੈਪਟ, ਬਹੁਤ ਹੀ ਵਧੀਆ ਸੂਟ ਨੇ। ਛੇਤੀ ਤੋਂ ਛੇਤੀ ਬੁਕਿੰਗ ਕਰਾਓ। ਨੈਕਸਟ ਆਰਟੀਕਲ। ਨੈਕਸਟ ਆਰਟੀਕਲ ਹੈ ਜੀ ਮਸਲੀਨ ਕਾਟਨ। ਮਸਲੀਨ ਦਾ ਇਸ ਦਾ ਫੈਬਰਿਕ ਰਹੂਗਾ। ਪਾਰਟੀ ਵੇਅਰ ਸੂਟ ਹੈ ਜੀ ਪੂਰਾ। ਦੁਪੱਟਾ ਵੀ ਰਹੂਗਾ ਇਸ ਦਾ ਪੂਰਾ ਮਸਲੀਨ ਦਾ, ਕੱਟ ਵਰਕ ਹੋਇਆ ਹੋਇਆ, ਇਸ ਤਰ੍ਹਾਂ ਜਰੀ ਦਾ ਵਰਕ ਹੋਇਆ ਹੋਇਆ ਦੋਨੋਂ ਸਾਈਡ। ਬਹੁਤ ਹੀ ਵਧੀਆ ਸੂਟ ਹੈ, ਦੇਖੋ ਪੱਲੇ ਤੇ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ। ਰੇਟ ਹੈਗਾ ਇਹਦਾ ਸਿਰਫ ਤੇ ਸਿਰਫ 600, ਸਿਰਫ ਤੇ ਸਿਰਫ 600 ਦੀ ਰੇਂਜ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਆਰਟੀਕਲ ਮਿਲੂਗਾ। ਕਲਰ ਹੈ ਜੀ ਇਹਦਾ ਫਰੋਜੀ। ਨੈਕਸਟ ਕਲਰ, ਡਿਜ਼ਾਈਨ ਚੇਂਜ ਆਣਗੇ, ਦੇਖੋ ਪਰਪਲ ਕਲਰ, ਮਜੈਂਟਾ ਕਲਰ ਤੇ ਰਾਇਲ ਬਲੂ ਕਲਰ। ਪ੍ਰਾਈਸ ਸਿਰਫ 600, 600 ਦੀ ਰੇਂਜ ਵਿੱਚ ਇਸ ਤਰ੍ਹਾਂ ਦਾ ਤੁਹਾਨੂੰ ਸੂਟ ਮਿਲੂਗਾ। Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ। ਤੁਸੀਂ ਬੁਕਿੰਗ ਵੀ ਕਰਵਾ ਸਕਦੇ ਹੋ ਤੇ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਨੈਕਸਟ ਆਰਟੀਕਲ ਬਹੁਤ ਹੀ ਵਧੀਆ ਹੈ, ਦੇਖੋ ਜੀ, ਬਹੁਤ ਹੀ ਪਿਆਰਾ ਸੂਟ ਹੈ, ਪਿੰਕ ਕਲਰ ਦਾ ਸੂਟ ਹੈ। ਫੈਬਰਿਕ ਹੈ ਜੀ ਇਸ ਦਾ ਖਾਦੀ ਕਾਟਨ, ਖਾਦੀ ਕਾਟਨ ਤੇ ਸੂਟ ਰਹੂਗਾ। ਇਸ ਤਰ੍ਹਾਂ ਦਾ ਇਹਦਾ ਕੁਝ ਵਰਕ ਹੋਇਆ ਹੋਇਆ, ਬਹੁਤ ਹੀ ਵਧੀਆ ਵਰਕ ਹੋਇਆ ਹੋਇਆ। ਦੇਖੋ ਦੁਪੱਟਾ ਹੈ ਇਸ ਦਾ ਪੂਰਾ, ਬਹੁਤ ਹੀ ਵਧੀਆ ਖੁੱਲਾ ਡੁੱਲਾ ਦੁਪੱਟਾ। ਦੋਨੋਂ ਸਾਈਡ ਪੱਲਿਆਂ ਤੇ ਦੇਖੋ, ਪੱਲਿਆਂ ਤੇ ਵੀ ਇਸ ਤੇ ਲੈਸ ਪੱਟੀ ਦਾ ਵਰਕ ਹੋਇਆ ਹੋਇਆ, ਬਹੁਤ ਹੀ ਵਧੀਆ। ਰੇਟ ਹੈ ਸਿਰਫ 780, 780। ਆਲ ਓਵਰ ਸੂਟ ਹੈ ਜੀ, ਬਹੁਤ ਹੀ ਵਧੀਆ। ਪੱਲੇ ਤੇ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ, ਦੁਪੱਟਾ ਰਹੂ ਇਸ ਤਰ੍ਹਾਂ ਦਾ। ਬਹੁਤ ਹੀ ਵਧੀਆ ਸੂਟ ਹੈ ਜੀ, 780। ਨੈਕਸਟ ਆਰਟੀਕਲ। ਨੈਕਸਟ ਆਰਟੀਕਲ ਜੀ ਬਹੁਤ ਹੀ ਵਧੀਆ, ਦੇਖੋ ਪੂਰਾ ਗਰਲਿਸ਼ ਲੁੱਕ ਦੀ ਆਈਟਮ ਹੈ। ਬਹੁਤ ਹੀ ਵਧੀਆ ਸੂਟ ਦੇਖੋ, ਰੈੱਡ ਕਲਰ ਦਾ ਸੂਟ ਹੈ। ਬਹੁਤ ਹੀ ਅੱਛਾ ਇਸ ਦਾ ਨੈਕ ਬਣਿਆ ਹੋਇਆ ਹੈ, ਥ੍ਰੈਡ ਵਰਕ ਹੋਇਆ ਹੋਇਆ, ਥੋੜਾ ਥੋੜਾ ਸਿੱਪੀ ਵਰਕ ਵੀ ਹੋਇਆ ਹੋਇਆ। ਨਾਲ ਇਹਦੇ ਰਹੂਗੀ ਕਰੀਮ ਕਲਰ ਦੀ ਬਾਟਮ, ਬਾਟਮ ਤੇ ਵੀ ਪੂਰਾ ਵਰਕ ਹੋਇਆ ਹੋਇਆ, ਪੱਲੇ ਤੇ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ। ਸੋ ਪੂਰੇ ਸੂਟ ਦੀ ਲੁੱਕ ਇਸ ਤਰ੍ਹਾਂ ਹੈ ਤੇ ਦੁਪੱਟਾ ਵੀ ਬੜਾ ਵਧੀਆ ਹੈ। ਰੇਟ ਹੈ ਇਸ ਦਾ ਸਿਰਫ 750, 750 ਰੇਟ, 750 ਰੇਟ। ਜਿੱਥੇ ਮਰਜ਼ੀ ਸ਼ਿਪਿੰਗ ਕਰਾਓ, ਸ਼ਿਪਿੰਗ ਤੁਹਾਡੀ ਐਕਸਟਰਾ ਲੱਗੂਗੀ। ਸ਼ਾਪ ਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। Next article.
ਫੈਬਰਿਕ ਹੈ ਜੀ ਇਸ ਦਾ ਕਾਟਨ। ਕਾਟਨ ਫੈਬਰਿਕ 'ਚ ਤੁਹਾਨੂੰ ਸੂਟ ਮਿਲੂਗਾ ਇਸ ਤਰ੍ਹਾਂ ਦਾ। ਥ੍ਰੈਡ ਵਰਕ ਹੋਇਆ ਹੋਇਆ ਇਸ ਦਾ, ਬਹੁਤ ਹੀ ਅੱਛਾ ਯੂਨੀਕ ਵਰਕ ਹੋਇਆ ਹੋਇਆ। ਪ੍ਰਾਈਸ ਬਹੁਤ ਹੀ ਵਧੀਆ ਇਹਦਾ, ਕਲਰ ਵੀ ਬਹੁਤ ਯੂਨੀਕ ਹੈ। ਦੇਖੋ ਪੱਲਾ ਇਸ ਤਰ੍ਹਾਂ ਦਾ, ਸੌਰੀ ਦੁਪੱਟਾ, ਦੁਪੱਟੇ ਦੇ ਦੋਨੋਂ ਸਾਈਡ ਲੈਸ ਲੱਗੀ ਹੋਈ ਹੈ, ਵਰਕ ਹੋਇਆ ਹੋਇਆ ਪੂਰੇ ਦੁਪੱਟੇ ਤੇ। ਰੇਟ ਹੈ ਇਸ ਦਾ ਸਿਰਫ 780, 780 ਰੇਟ। ਨੈਕਸਟ ਆਰਟੀਕਲ, ਫੈਬਰਿਕ ਹੈ ਜੀ ਕਾਟਨ, ਖਾਦੀ ਕਾਟਨ। ਪੱਲੇ ਤੇ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ, ਬਹੁਤ ਹੀ ਸਫਾਈ ਵਾਲਾ ਵਰਕ ਹੋਇਆ ਹੋਇਆ, ਬਹੁਤ ਹੀ ਅੱਛਾ ਇਹਦਾ ਦੁਪੱਟਾ। ਪ੍ਰਾਈਸ ਹੈ ਜੀ ਇਹਦਾ ਸਿਰਫ ਤੇ ਸਿਰਫ 980, 980। ਬਹੁਤ ਹੀ ਅੱਛਾ ਦੇਖੋ ਇਹਦਾ ਦੁਪੱਟਾ, ਦੋਨੋਂ ਸਾਈਡ ਇੱਦਾਂ ਵਰਕ ਹੋਇਆ ਹੋਇਆ। ਫਰੰਟ ਲੁੱਕ ਬਹੁਤ ਹੀ ਅੱਛੀ ਹੈ ਸੂਟ ਦੀ। ਸਿਰਫ ਤੇ ਸਿਰਫ 8.5, ਸੌਰੀ 980, 980 ਪ੍ਰਾਈਸ। ਨੈਕਸਟ ਆਰਟੀਕਲ, ਇਸ ਦਾ ਵੀ ਜੋ ਫੈਬਰਿਕ ਆ ਖਾਦੀ ਕਾਟਨ, ਖਾਦੀ ਕਾਟਨ ਤੇ ਸੂਟ ਬਹੁਤ ਹੀ ਵਧੀਆ। ਦੇਖੋ ਇਹਦਾ ਲੈਸ ਵਰਕ ਹੋਇਆ ਹੋਇਆ, ਦੁਪੱਟਾ ਬਹੁਤ ਹੀ ਵਧੀਆ ਇਹਦਾ, ਟੈਬੀ ਦਾ ਦੁਪੱਟਾ, ਦੋਨੋਂ side lace work plus work ਹੋਇਆ ਹੋਇਆ, ਥ੍ਰੈਡ ਵਰਕ, ਥ੍ਰੈਡ ਵਰਕ ਹੋਇਆ ਹੋਇਆ ਜੀ ਇਸ ਤਰ੍ਹਾਂ ਦਾ। ਪੱਲੇ ਤੇ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ। ਰੇਟ ਹੈ ਸਿਰਫ 980, 980 ਰੇਟ। ਬਹੁਤ ਹੀ ਵਧੀਆ। ਤੁਸੀਂ ਸ਼ਿਪਿੰਗ ਵੀ ਕਰਵਾ ਸਕਦੇ ਹੋ ਕਿਤੇ ਵੀ, ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ। ਸਾਡਾ ਐਡਰੈਸ ਹੈ ਜੀ Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ ਸਿਟੀ। ਨੈਕਸਟ ਆਰਟੀਕਲ ਜੀ ਬਹੁਤ ਹੀ ਵਧੀਆ। ਦੇਖੋ ਫੈਬਰਿਕ ਆ ਇਸ ਦਾ muslin cotton, muslin cotton fabric, contrast suit ਰਹੂਗਾ ਜੀ ਇਹ। ਨੈਕ ਲਾਈਨ ਬਹੁਤ ਹੀ ਅੱਛੀ ਬਣੀ ਹੋਈ ਆ, ਕਰੀਮ ਕਲਰ ਦੀ ਰਹੂਗੀ ਇਹਦੀ ਬਾਟਮ, ਬਾਟਮ ਤੇ ਵੀ ਵਰਕ ਹੋਇਆ ਹੋਇਆ, ਪੱਲੇ ਤੇ ਇਸ ਤਰ੍ਹਾਂ ਲੈਸ ਵਰਕ ਹੋਇਆ ਹੋਇਆ ਤੇ ਦੁਪੱਟੇ ਤੇ ਦੋਨੋਂ ਸਾਈਡ ਕੱਟ ਵਰਕ ਹੋਇਆ ਹੋਇਆ ਤੇ ਇਸ ਤਰ੍ਹਾਂ ਦਾ ਇਸ ਦਾ ਦੁਪੱਟਾ ਰਹੂਗਾ। ਪ੍ਰਾਈਸ ਹੈ ਸਿਰਫ 750, 750 ਦੀ ਰੇਂਜ ਤੁਹਾਨੂੰ ਇਸ ਤਰ੍ਹਾਂ ਦਾ ਸੂਟ ਮਿਲੂਗਾ। ਨੈਕਸਟ ਆਰਟੀਕਲ ਬਹੁਤ ਹੀ ਅੱਛਾ ਜੀ, ਦੇਖੋ ਬਹੁਤ ਹੀ ਪਿਆਰਾ ਆਰਟੀਕਲ ਹੈ ਇਹ, ਪੂਰਾ ਵਧੀਆ ਕਲਰ ਹੈ ਜੀ ਇਹਦਾ ਲਵੈਂਡਰ ਕਲਰ, ਲਵੈਂਡਰ ਸ਼ੇਡ ਦੇ ਵਿੱਚ ਸੂਟ ਹੈ। ਦੁਪੱਟਾ ਰਹੂਗਾ ਇਹਦਾ ਡਬਲ ਸ਼ੇਡਡ, ਬਹੁਤ ਹੀ ਵਧੀਆ ਸੂਟ ਹੈ। ਦੇਖੋ ਬਲੌਕ ਪ੍ਰਿੰਟਿੰਗ ਹੋਈ ਹੋਈ ਆ, ਪਲੱਸ ਲੈਸ ਵਰਕ ਹੋਇਆ ਹੋਇਆ। ਕੈਜੂਅਲ ਵੀਅਰ ਤੁਸੀਂ ਇਹਨੂੰ ਈਜ਼ੀਲੀ ਕਰ ਸਕਦੇ ਹੋ ਤੇ ਪ੍ਰਾਈਸ ਵੀ ਇਹਦਾ ਬਹੁਤ ਹੀ ਵਧੀਆ, ਸਿਰਫ ਤੇ ਸਿਰਫ 780, 780 ਦੀ ਪ੍ਰਾਈਸ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਸੂਟ ਮਿਲੂਗਾ ਜੀ। ਨੈਕਸਟ ਆਰਟੀਕਲ, ਨੈਕਸਟ ਕਲਰ ਹੈ ਜੀ ਲੈਮਨ ਕਲਰ, ਬਹੁਤ ਹੀ ਵਧੀਆ ਸੂਟ ਹੈ, ਦੇਖੋ, ਪ੍ਰਾਈਸ ਵੀ ਬੜਾ ਹੀ ਵਧੀਆ, 780। 780 ਦੀ ਰੇਂਜ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਬਲੌਕ ਪ੍ਰਿੰਟਿੰਗ ਦਾ ਸੂਟ ਮਿਲੂਗਾ। ਬਹੁਤ ਹੀ ਵਧੀਆ ਸੂਟ ਹੈ, ਸਿਰਫ 780।
ਆ ਦਿਖਾ ਦੇ।
ਨੈਕਸਟ ਆਰਟੀਕਲ ਹੈ ਜੀ, ਬੜਾ ਹੀ ਵਧੀਆ ਪ੍ਰਿੰਟਡ ਸ਼ਰਟ ਹੈ ਦੀ। ਫੈਬਰਿਕ ਹੈ ਇਸ ਦਾ ਮਸਲੀਨ ਕਾਟਨ। ਮਸਲੀਨ ਕਾਟਨ ਦੀ ਹੀ ਇਸ ਦੀ ਜਿਹੜੀ ਆ ਬਾਟਮ ਰਹੂਗੀ, ਨਾਲ tie and dye dupatta. Price ਹੈ ਸਿਰਫ 750। ਪ੍ਰਿੰਟਡ ਸ਼ਰਟ ਨਾਲ ਪ੍ਰਿੰਟਡ ਹੀ ਬਾਟਮ, ਬਾਟਮ ਤੇ ਵਰਕ ਹੋਇਆ ਹੋਇਆ, ਨਾਲ ਟਾਈ ਐਂਡ ਡਾਈ ਦੁਪੱਟਾ, ਸਿਰਫ 750। ਕਲਰ ਵਿੱਚ ਮਿਲਣਗੇ ਪਰਪਲ ਔਰ ਪਿੰਕ। ਛੇਤੀ ਤੋਂ ਛੇਤੀ ਤੁਸੀਂ ਬੁਕਿੰਗ ਕਰਵਾ ਸਕਦੇ ਹੋ ਤੇ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ। ਸਾਡੀ ਸ਼ਾਪ ਦਾ ਐਡਰੈਸ ਹੈ ਜੀ Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ।